ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੌਂਤੇ ਦੇ ਵਿੱਚ। ਰੌਂਤਾ ਪਿੰਡ ਆ ਜਿਹੜਾ ਮਿੱਤਰੋ ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ ਤੇ ਮਸ਼ਹੂਰ ਤੇ ਨਾਮਵਰ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਪਹਿਲਾ ਸੂਆ ਸੂ ਰਹੀ ਪਲੂਣ ਮੂਰਤ ਵਰਗੀ ਵੱਛੀ ਦੇ ਤੁਹਾਨੂੰ ਦਰਸ਼ਨ ਕਰਵਾਉਂਗਾ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਜਾਣਕਾਰੀ ਦੇ ਨਾਲ ਆਪਾਂ ਵੀਡੀਓ ਬਣਾਵਾਂਗੇ। ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਕੱਲੀ ਕੱਲੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਮਾਲਕ ਤੋਂ ਲਵਾਂਗੇ ਮਿੱਤਰੋ। ਜੇ ਤੁਹਾਨੂੰ ਜਚੂਗੀ ਤਾਂ ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਓ ਮਿਲਦੇ ਆਪਾਂ ਬਾਈ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਜੀ?
ਸਭ ਕੁਝ ਬਿਲਕੁਲ ਠੀਕ ਹੈ ਜੀ।
ਅੱਛਾ, ਆਪਣਾ ਨਾਮ ਦੱਸ ਦਈਏ ਕਿਹਨਾਂ ਦੀ ਇੱਕ ਦੀ।
ਆਪਣਾ ਨਾਮ ਬਲਜੀਤ ਸਿੰਘ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਜੀ।
ਜੀ ਜੀ, ਠੀਕ ਹੈ। ਆਪਣਾ ਘਰ ਆ ਗਿਆ ਬੌਰੀਆਂ ਵਾਲੀ ਬਸਤੀ ਸੜਕ, ਜਿਹੜੀ ਸੜਕ ਉਹ ਸੜਕ ਦੇ ਉੱਤੇ ਹੈ ਨਾ, ਹਾਕਮ ਵਾਲਾ ਰੋਡ।
ਹਾਂਜੀ, ਹਾਕਮ ਵਾਲਾ ਰੋਡ ਹੋ ਜੀ। ਹਾਂਜੀ
ਅੱਛਾ, ਜਿਹੜੀ ਆਪਣੀ ਵੈੜ ਵੇਚਣੀ ਆ ਇਹ ਪਹਿਲਣੀ ਆ ਬਾਈ?
ਹਾਂਜੀ ਹਾਂਜੀ, ਪਹਿਲਣੀ।
ਦੰਦੋਂ ਕਿਵੇਂ ਆ ਇਹ?
ਇਹ ਦੰਦੋਂ ਖੈਰ ਚੌਗੀ ਹੋ ਗਈ ਹੋਊ ਜੀ।
ਚੌਗੀ ਹੋ ਗਈ, ਠੀਕ ਆ। ਅੱਛਾ, ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ 6 ਦਿਨ ਬਾਕੀ ਆ ਜੀ।
6 ਦਿਨ ਬਾਕੀ ਆ। ਕਿੰਨਾ ਕੁ ਦੁੱਧ ਸੀਗਾ ਇਹਦੀ ਮਾਂ ਦਾ ਬਾਈ ਕੋਈ?
ਇਹਦੀ ਮਾਂ ਦਾ 25 ਕਿਲੋ ਦਾ ਰਿਕਾਰਡ ਸੀ ਜੀ।
ਹਾਂ, ਇਹਦੇ ਆਪਣੇ ਕੋਲ ਹੀ ਹੈ ਇਹਦੀ ਮਾਂ ਬਾਈ?
ਨਹੀਂ ਜੀ, ਆਪਣੇ ਗਵਾਂਢ ਸੀਗੀ।
ਠੀਕ ਆ, ਵੀ ਉੱਥੋਂ ਉਹਨਾਂ ਤੋਂ ਵੱਛੀ ਲੈ ਕੇ ਤਿਆਰ ਕੀਤੀ।
ਹਾਂ, ਉਹਨਾਂ ਤੋਂ ਬੱਚੀ ਲਈ ਸੀ।
ਠੀਕ ਆ ਜੀ। ਅੱਛਾ, ਇਹ ਹੁਣ ਦਿਨ ਇਹਦੇ ਕਿੰਨੀ ਤਰੀਕ ਨੂੰ ਪੂਰੇ ਹੁੰਦੇ ਆ?
ਇਹਦੇ ਤੁਸੀਂ ਆਪ ਹਿਸਾਬ ਲਾ ਲਓ, ਅੱਜ ਕਿੰਨੀ ਤਰੀਕ ਆ?
ਅੱਜ 12, ਹਾਂ
12 ਜੀ। ਤੇ ਇਹ 18 ਤਰੀਕ ਨੂੰ ਦਿਨ ਪੂਰੇ ਆ ਜੀ।
18 ਤਰੀਕ ਨੂੰ ਦਿਨ ਪੂਰੇ ਆ। ਫਿਰ 2-4 ਦਿਨ ਮੰਨ ਲਓ ਵੀ ਹਫ਼ਤੇ 10 ਦਿਨਾਂ ਦੀ ਅਜੇ ਕੱਚੀ ਗਿਣ ਲਈਏ, ਫਿਰ ਤਾਂ ਨਿਖਰ ਜੂਗੀ ਬਹੁਤ ਸੋਹਣੀ।
ਹਾਂਜੀ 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 ਹਾਂਜੀ, ਬਹੁਤ ਵਧੀਆ ਬਣੂਗੀ ਜੀ ਸਰ।
ਠੰਡੀ ਠੁੰਡੀ ਆ ਜੀ ਉਂਝ ਹੱਥ ਤੋਂ?
ਮੈਂ ਨਾ ਜੀ ਬਹੁਤ ਵਧੀਆ ਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲਿਓ ਲੈ ਜੀ, ਕੋਈ ਚੱਕਰ ਨਹੀਂ ਇਹਨੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲਿਓ ਜੀ, ਠੰਡੀ ਸੀਲ ਆ।
ਠੀਕ ਆ, ਠੀਕ ਆ। ਸੀਲ ਬਹੁਤ ਆ ਹਨਾ। ਬਾਕੀ ਥਣ ਥਣ ਵੀ ਚੰਗਾ ਲੱਗਾ ਬਾਈ।
ਹਾਂਜੀ,
ਲੋਲੀ ਪੋਲੀ ਆ ਜਿੰਨੀ ਹੈਗੀ ਆ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਜੀ ਪੂਰਾ ਕਰ ਕੀਤਾ ਜੀ ਲੱਖ।
ਪੂਰਾ 1 ਲੱਖ ਰੁਪਏ।
ਹਾਂਜੀ, ਮਾਨ ਤਾਨ ਕਰ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਮਾਨਤਾਨ ਕਿੰਨਾ ਕੁ ਕਰਦੇ? ਕਿੰਨੇ ਦੀ ਵੇਚਣ ਦਾ ਕਿੰਨੇ ਦੀ ਇਰਾਦਾ ਵੀ ਹਾਂ ਨਾ ਜੀ ਦੱਸ ਦਈਏ ਵੀ ਇੰਨੇ ਦੀ ਆਪਾਂ ਦੇਣੀ ਹੈ।
ਹਾਂ ਨਾ ਜੀ, ਤੁਹਾਡੀ ਵੀਡੀਓ ਦੇਖ ਕੇ ਆਊ ਜਿਹੜਾ 90,000 ਦੀ ਦੇ ਦਿਆਂਗੇ।
ਠੀਕ ਹੈ, ਕੱਢਿਓ ਬਾਹਰ ਨੂੰ, ਤੋਰ ਦਿਓ ਮਾੜਾ ਜਿਹਾ, ਖੋਲ ਦਿਓ। ਲੈ ਵੀ ਮਿੱਤਰੋ, ਪਲੂਣ ਵੱਛੀ ਪਹਿਲਾ ਸੂਆ ਸੂੰਦੀ ਆ, ਡਿਮਾਂਡ ਪੂਰਾ 1 ਲੱਖ ਰੁਪਈਆ ਵਾ। ਜੇਕਰ ਤੁਸੀਂ ਵੀਡੀਓ ਤੇ ਵੇਟ ਲੈਣੀ ਆ ਤਾਂ 90,000 ਰੁਪਈਏ ਦੀ ਵੱਛੀ ਦੇ ਤੁਹਾਨੂੰ ਦਰਸ਼ਨ ਵੱਛੀ ਦਾ ਰੱਸਾ ਫੜੀਚੂਗਾ। ਬਾਕਮਾਲ ਤਿਆਰੀ ਦੇ ਵਿੱਚ ਜੈਲਾਪਣ ਵੱਛੀ ਦੇ ਵਿੱਚ ਬਹੁਤ ਆ, ਬਿਊਟੀ ਵੱਲੋਂ ਪੱਖ ਤੋਂ ਕੋਕੇ ਜੜੀ ਫਿਰਦੀ ਹੈ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ। ਐਨ ਨੈਣ ਨਕਸ਼ੇ ਜਿਹੜੇ ਪ੍ਰਮਾਤਮਾ ਨੇ ਦਿੱਤੇ ਆ ਬੜੇ ਸੋਹਣੇ ਦਿੱਤੇ ਆ, ਇਹਨੂੰ ਲੈ ਜਾਓ ਜੀ। ਲੋਲੀ ਪੋਲੀ ਚੰਗੀ ਆ ਥੱਲੋਂ ਮਿੱਤਰੋ, ਉਂਝ ਵੀ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ, ਕਿਉਂਕਿ ਹਜੇ ਦਿਨ ਲੈ ਜਾਣੇ ਆ ਇਹਨੇ ਤੇ ਜਿਵੇਂ ਜਿਵੇਂ ਇਹਨੇ ਦਿਨ ਲੈਣੇ ਆ ਉਵੇਂ ਉਵੇਂ ਦੀ ਤਿਆਰੀ ਬੜੀ ਜ਼ਬਰਦਸਤ ਹੋਣੀ ਆ। ਇਹਨੇ ਸਰੀਰਕ ਵਾਲੇ ਪੱਖ ਤੋਂ ਮਜ਼ਬੂਤ ਬਹੁਤ ਹੋਣਾ ਵਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਓਕੇ ਦੀ ਰਿਪੋਰਟ ਹਰ ਪੱਖ ਤੋਂ, ਐਨ ਕੋਕੇ ਜੜੂਗੀ ਕਰਮ ਵਾਲੀ, ਕਿਉਂਕਿ ਹਜੇ ਦਿਨ ਪਏ ਆ ਮਿੱਤਰੋ ਇਹਦੇ। ਤੇ ਦਿਨਾਂ ਦੇ ਜਿਵੇਂ ਜਿਵੇਂ ਨਿਖਰੂਗੀ ਉਵੇਂ ਉਵੇਂ ਦਾ ਜਿਹੜਾ ਗੱਲਬਾਤ ਟਿਕਾਣੇ ਲੱਗਣੀ ਆ। ਦੇਖੋ ਕਿ ਉਹਨਾਂ ਦੀ ਹਰ ਪੱਖ ਤੋਂ ਐਨ ਓਕੇ ਹੋਈ ਫਿਰਦੀ ਆ ਕਰਮ ਵਾਲੀ ਮਿੱਤਰੋ। ਤੇ ਬਾਕੀ ਜਿਹੜਾ ਰੇਟ ਆ ਇਹਦਾ, ਉਹ ਬਾਈ ਹੁਣਾਂ ਨੇ 1 ਲੱਖ ਰੁਪਈਆ ਤੈਅ ਕੀਤਾ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਤੇ ਮਾਣ ਤਾਣ ਜਦੋਂ ਹੋ ਗਿਆ ਤਾਂ ਉਦੋਂ ਰਹਿ ਜਾਣੀ ਇਹ 90,000 ਦੀ। ਤੇ 90,000 ਰੁਪਈਏ ਦੇ ਵਿੱਚ ਅੱਜ ਇਹੋ ਜਿਹੀ ਵੱਛੀ ਖਰੀਦਦੇ ਹੋ ਤੁਸੀਂ, ਬਾਹਲਾ ਨਹੀਂ ਤਾਂ 20 ਕਿਲੋ ਦੀ ਓਟ ਤੇ 18-20 ਕਿਲੋ ਜਿਹੜਾ ਇਹ ਦੁੱਧ ਦੇਣਾ ਬਣਦਾ ਇਹਨੂੰ ਕਰਮਾਂ ਵਾਲੀ ਨੂੰ, ਕਿਉਂਕਿ ਥੋੜ੍ਹਾ ਜਿਹਾ ਅੰਗ ਆ ਜਿਹੜਾ ਉਹ ਗਰਲੈਂਡੋ ਵਾਲਾ ਪੱਖ ਜ਼ਿਆਦਾ ਲੈ ਕੇ ਗਈ ਆ ਉਹਦੇ ਵਿੱਚ, ਤੇ HF ਵਾਲਾ ਜਿਹੜਾ ਇਹਨੇ ਘੱਟ ਰੱਖਿਆ ਹੋਇਆ। ਤੇ ਜਿਹੜਾ ਨਵਾਂ ਫਾਰਮ ਆ, ਜਿਵੇਂ ਆਪਾਂ ਫਾਰਮ ਨਵਾਂ ਬਣਾਉਣੇ ਆ ਮਿੱਤਰੋ, ਮੇਰੇ ਹਿਸਾਬ ਦੇ ਨਾਲ ਇਹ ਅੰਗ ਅਪਣਾਉਣਾ ਵੀ ਜ਼ਰੂਰੀ ਆ, ਕਿਉਂਕਿ ਇਹ ਬਿਮਾਰੀ ਬਹੁਤ ਘੱਟ ਕਵਰ ਕਰੂਗੀ, ਗਰਮੀ ਬਹੁਤ ਘੱਟ ਮਨਾਊਗੀ। ਤੀਜਾ ਦੁੱਧ ਦਿੰਦਾ ਜਿਹੜਾ ਮਿੱਤਰੋ ਉਹ 4.5 5 ਫੈਂਟ ਦੇ ਘੇਰਿਆਂ ਦੇ ਵਿੱਚ ਹੋਊਗਾ। ਤੇ ਜਦੋਂ ਇੰਨੀ ਫੈਂਟ ਦੇ ਵਿੱਚ ਹੋਇਆ ਤੇ ਫਿਰ ਮਿੱਤਰੋ 45-50 ਰੁਪਈਏ ਰੇਟ ਜਦੋਂ ਆਉਂਦਾ ਤੇ ਉਦੋਂ ਮੇਰੇ ਹਿਸਾਬ ਦੇ ਨਾਲ 20 ਕਿਲੋ ਦੁੱਧ ਆ ਜਿਹੜਾ ਉਹ 25-30 ਕਿਲੋ ਦੀ ਰੀਸ ਕਰ ਜਾਂਦਾ ਵਾ। ਵੈੜ ਦਾ ਟਿਕਾਣਾ ਚੰਗਾ ਵਾ, ਵੈੜ ਦੀ ਬਰੀਕੀ ਚੰਗੀ ਆ, 10 ਦਿਨਾਂ ਦੀ ਹਜੇ ਕੱਚੀ ਮੰਨ ਕੇ ਖਰੀਦਿਆ ਜੇ, ਥੱਲੋਂ ਲੋਲ ਪਾਉਣਾ ਬਹੁਤ ਪਿਆ, ਚੰਗੀ ਤਿਆਰ ਹੋ ਕੇ ਚੰਗੀ ਨਿਖਰ ਕੇ ਨੇ ਜਿਹੜੀ ਮਿੱਤਰੋ ਕਰਮਾਂ ਵਾਲੀ ਨੇ ਤਿਆਰੀ ਕਰਨੀ ਆ। ਥਣ ਬਹੁਤ ਚੰਗਾ ਲੱਗਾ ਹੋਇਆ, ਨਜ਼ਦੀਕ ਤੋਂ ਤੁਹਾਨੂੰ ਮੈਂ ਵਿਖਾਇਆ ਹੋਇਆ ਵਾ। ਅੱਛਾ ਮਹਾਰਾਜ, ਨੰਬਰ ਕਿੰਨਾ ਆਪਣਾ ਜੀ?
ਨੰਬਰ ਜੀ 9653302867 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
9653302867 ਜੀ।
ਠੀਕ ਆ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਰੌਂਤਾ ਤੇ ਜ਼ਿਲ੍ਹਾ ਮੋਗਾ।